ਹਾਂਜੀ, ਗੁੱਡ ਮਾਰਨਿੰਗ। ਸਵੇਰ ਦੇ ਪੰਜ ਵਜੇ ਦਾ ਮਾਹੌਲ ਦੇਖੋ, ਟੈਂਟ ਸਾਰੇ ਬਰਫ਼ ਥੱਲੇ ਦੱਬ ਚੁੱਕੇ ਆ। ਆਹ ਦੇਖੋ, ਪੂਰੀ ਰਾਤ ਦੀ ਬਰਫ਼ਬਾਰੀ ਹੋ ਰਹੀ ਹੈਗੀ। ਉਹ ਦੇਖੋ, ਸਾਰਾ ਕੰਮ ਬਰਫ਼ੋ ਬਰਫ਼ ਹੀ ਹੈ ਮਾਹੌਲ। ਹਾਂ, ਆਪਣਾ ਟੈਂਟ ਆਪਾਂ ਤਾਂ ਝਾੜੀ ਗਏ ਆ। ਆਹ ਦੇਖੋ, ਸਟੂਲ ਜਿਹੇ ਪਏ ਸੀ ਜਿਹੜੇ ਬਰਫ਼ ਨਾਲ ਲੱਦ ਗਏ ਵੀ ਆ, ਇਹਨਾਂ ਨੇ ਝਾੜਿਆ ਨੀਗਾ। ਆ ਪੂਰਾ ਟੈਂਟ ਹੀ ਬਰਫ਼ ਥੱਲੇ ਆ। ਬਰਫ਼ਬਾਰੀ ਲਗਾਤਾਰ ਜਾਰੀ ਹੈ, ਡਿੱਗ ਰਹੀ ਹੈ ਸਨੋਫਾਲ ਰਾਤ ਦੀ ਹਲੇ ਵੀ। ਆ ਸਾਡਾ ਜਿੱਥੇ ਬੈਠ ਕੇ ਖਾਣਾ ਖਾਂਦੇ ਸੀ, ਡਾਈਨਿੰਗ ਟੈਂਟ ਵਿੱਚ ਹੀ ਦਬ ਗਿਆ ਬਰਫ਼ ਦੇ ਬਿਲਕੁਲ। ਤੇ ਇੱਧਰ ਟੇਬਲ ਲੱਗਿਆ। ਉਹ ਦੇਖੋ ਮਾਹੌਲ। ਇਹ ਸਾਡਾ ਟੈਂਟ ਆ। ਜਿਹੜੇ ਬੰਦੇ ਤਾਂ ਨਾਲ ਦੀ ਨਾਲ ਝਾੜੀ ਜਾਂਦੇ ਆ, ਉਹ ਤਾਂ ਸੈੱਟ ਆ ਟੈਂਟ, ਬਾਕੀ ਦੇ ਤਾਂ ਤੁਹਾਨੂੰ ਪਤਾ ਹੀ ਆ, ਦਬ ਗਏ ਆ ਵਿੱਚ। ਔਖਾ ਹੀ ਆ ਮਾਹੌਲ ਆ। ਦੇਖੋ, ਫੁੱਟ ਫੁੱਟ ਬਰਫ਼ ਹੋ ਚੁੱਕੀ ਆ, ਹਲੇ ਹਟੀ ਨਹੀਂ ਮਾਹੌਲ ਹਲੇ ਵੀ। ਆਹ ਦੇਖੋ, ਬਰਫ਼ਬਾਰੀ ਲਗਾਤਾਰ ਡਿੱਗ ਰਹੀ ਆ ਹਲੇ ਵੀ। ਨੌ ਵੱਜ ਗਏ ਆ ਤੇ ਬਰਫ਼ਬਾਰੀ ਉਵੇਂ ਹੀ ਜਾਰੀ ਹੈਗੀ। ਫੇਰ ਵੱਧ ਗਈ, ਵਿੱਚ ਦੀ ਥੋੜ੍ਹੀ ਰੁਕੀ ਸੀ। ਰਾਤ ਦੇ ਲਗਭਗ ਬਾਰਾਂ ਵਜੇ ਸ਼ੁਰੂ ਹੋਈ ਹੈ ਤੇ ਹੁਣ ਲੱਗਦਾ ਅਗਲਾ ਸਫ਼ਰ ਵੀ ਇੱਥੇ ਹੀ ਮੁਕਾਉਣਾ ਪੈਣਾ, ਕਿਉਂਕਿ ਅੱਗੇ ਗਲੇਸ਼ੀਅਰ ਆ ਬਹੁਤ ਜ਼ਬਰਦਸਤ, ਲੰਘਣਾ ਬਹੁਤ ਔਖਾ। ਜਿਹੜੀ ਟੀਮ ਕੱਲ੍ਹ ਅੱਗੇ ਗਈ ਸੀ ਅੱਪਰ ਵਾਟਰਫਾਲ ਤੇ, ਉਹ ਵੀ ਵਾਪਸ ਚੱਲ ਪਿਆ ਤੇ ਸਾਨੂੰ ਵੀ ਮੈਨੂੰ ਲੱਗਦਾ ਵਾਪਸ ਹੀ ਚੱਲਣਾ ਪੈਣਾ, ਕਿਉਂਕਿ ਸਾਰੀਆਂ ਕੰਪਨੀਆਂ ਵਾਪਸ ਹੀ ਲੈ ਕੇ ਜਾ ਰਹੀਆਂ ਨੇ। ਤੇ ਇੱਥੇ ਰੁਕਣ ਦਾ ਵੀ ਕਹਿੰਦੇ, ਕਿਉਂਕਿ ਹਲੇ ਤਿੰਨ ਦਿਨ ਹੋਰ ਸਨੋਫਾਲ ਦੱਸ ਰਹੇ ਹੈਗੇ, ਤਾਂ ਕਰਕੇ ਔਖਾ ਹੀ। ਸਨੋਫਾਲ ਲਗਾਤਾਰ ਹੋ ਰਹੀ ਹੈ।
ਐਤਕੀ ਹੈ ਨਹੀਂ ਸੀਗਾ ਇਹ ਸਾਡੇ ਗਰੁੱਪ ਲਈ ਮੰਦਭਾਗਾ ਵੀ ਹੈ ਕਿ ਇੱਥੋਂ ਵਿਚਾਲੋਂ ਵਾਪਸ ਮੁੜਨਾ ਪੈਣਾ, ਪਰ ਕੁਦਰਤ ਅੱਗੇ ਜ਼ੋਰ ਵੀ ਨਹੀਂ ਬਈ ਕਿਸੇ ਦਾ। ਤੇ ਬਾਕੀ ਦੇਖਦੇ ਹਾਂ, ਹਲੇ ਗਿਆਰਾਂ ਬਾਰਾਂ ਵਜੇ ਤੱਕ ਕਰਾਂਗੇ ਵੇਟ, ਜੇ ਮੌਸਮ ਹੋ ਜੇ ਸਾਫ਼ ਤਾਂ ਜਿਵੇਂ ਬਾਕੀ ਸਾਰੀਆਂ ਕੰਪਨੀਆਂ ਕਰਨਗੀਆਂ ਉਵੇਂ ਹੀ ਆਪਾਂ ਕਰਾਂਗੇ ਫਿਰ। ਆਹ ਸੀਗਾ ਮਾਹੌਲ ਸਾਰਾ, ਕੱਲ੍ਹ ਤੱਕ ਇੱਥੇ ਭੋਰਾ ਵੀ ਬਰਫ਼ ਨਹੀਂ ਸੀ ਤੇ ਹੁਣ ਸਭ ਕੁਛ ਚਿੱਟਾ ਚਿੱਟਾ ਹੋ ਗਿਆ। ਲਓ ਜੀ, ਟੈਂਟਾਂ ਦੇ ਵਿੱਚ ਹੀ ਚਾਹ ਆ ਗਈ ਸਾਨੂੰ ਤੇ ਥ੍ਰੀ ਇਡੀਅਟ ਇਧਰ ਜੋਗੇਸ਼, ਇੱਧਰ ਆਪਾਂ।
ਥ੍ਰੀ ਇਡੀਅਟ ਬੈਠੇ ਆ ਜੀ। ਨਹੀਂ ਨਹੀਂ, ਬਸ।
ਆਹ ਮਾਹੌਲ ਦੇਖੋ, ਸਨੋ ਹੋ ਰਹੀ ਹੈ ਲਗਾਤਾਰ।
ਬਲੌਗਿੰਗ। ਚਾਹ ਪੀਨੇ ਆ ਜੀ।
ਬਲੌਗਿੰਗ ਬਲੌਗਿੰਗ ਤੇ ਘਟ ਹੀ ਨਹੀਂ ਰਹੀ। ਹੋਰ ਐ ਦੇਖੋ ਡਿੱਗ ਰਹੀ ਹੈ ਬਰਫ਼, ਵੱਧਦੀ ਤੁਰੀ ਆਉਂਦੀ ਹੈ। ਲਓ ਜੀ, ਸਨੋਫਾਲ ਨਹੀਂ ਹਟੀ, ਇਸ ਕਰਕੇ ਹੁਣ ਟਰੈਕ ਇੱਥੋਂ ਹੀ ਸਾਨੂੰ ਦੰਦੇਰਸ ਥਾਚ ਲੋਅਰ ਵਾਟਰਫਾਲ ਤੋਂ ਵਾਪਸੀ ਕਰਨ ਲੱਗੇ ਆ ਭਰੇ ਜੇ ਮਨਾਂ ਨਾਲ। ਹਾਂ, ਤੇ ਬਰਫ਼ ਨਹੀਂ ਘਟ ਰਹੀ, ਵਧ ਹੀ ਰਹੀ ਹੈਗੀ, ਲਗਾਤਾਰ ਹੋ ਰਹੀ ਹੈ।
ਲਓ ਵੀ ਮਿੱਤਰੋ, ਬਰਫ਼ਬਾਰੀ ਜ਼ਿਆਦਾ ਹੋਣ ਕਰਕੇ ਆਪਾਂ ਨੂੰ ਟਰੈਕ ਕੈਂਸਲ ਕਰਨਾ ਪੈ ਗਿਆ।
ਹਾਂ, ਭਰੇ ਜੇ ਮਨ ਨਾਲ ਅਗਲੀ ਵਾਰ ਵਧੀਆ ਤਿਆਰੀ ਨਾਲ ਆਵਾਂਗੇ, ਮੌਸਮ ਮੌਸਮ ਪੂਰਾ ਦੇਖ ਕੇ।
ਪ੍ਰਧਾਨ ਜੀ, ਅਗਲੀ ਵਾਰ ਦੇਖਾਂਗੇ। ਗਰਮ ਪਾਣੀ ਹੈ ਜੇ ਪੀਣਾ ਪੀ ਲੈ।
ਪੀਨੇ ਪੀਨੇ। ਲਓ ਜੀ, ਵਾਪਸ ਮੁੜ ਰਿਹਾ ਪੈਂਦੀ ਸਨੋ ਦੇ ਵਿੱਚ ਸਾਰਾ। ਲਓ, ਇਹ ਦੇਖੋ ਵਾਸ਼ਰੂਮ ਬਣੇ ਹੋਏ ਆ, ਬਰਫ਼ ਨਾਲ ਲੱਦ ਗਏ ਆ ਪੂਰੇ।
ਇੱਥੇ ਬਰਫ਼ ਦੇ ਥੱਲੇ ਬਹੁਤ ਵੱਡਾ ਗਲੇਸ਼ੀਅਰ ਆ। ਥੱਲੋਂ ਗਲੇਸ਼ੀਅਰ ਦੇ ਥੱਲੋਂ ਨਦੀ ਵਹਿੰਦੀ ਆ ਰੂਪਨ, ਤੇ ਇਹਨੂੰ ਪਾਰ ਕਰ ਰਹੇ ਆ ਬੰਦੇ ਆਪਣੇ। ਸਨੋਫਾਲ ਲਗਾਤਾਰ ਜਾਰੀ ਆ, ਬਾਰਾਂ ਘੰਟੇ ਹੋ ਗਏ ਲਗਭਗ ਪੈਂਦੀ ਨੂੰ, ਸਨੋ ਘਟ ਵੀ ਨਹੀਂ ਰਹੀ, ਉਹੀ ਚਾਲ 'ਚ ਜਾ ਰਹੀ ਹੈਗੀ। ਇੱਦਾਂ ਦਾ ਗਾ ਮਾਹੌਲ। ਬਰਫ਼ ਹੀ ਆ ਥੱਲੇ ਸਾਰੇ, ਬਹੁਤ ਦੇਖ ਕੇ ਲੰਘਣਾ ਪੈ ਰਿਹਾ, ਫਿਸਲਣ ਵੀ ਹੈ। ਦੇਖੋ ਬੰਦੇ ਲੰਘ ਰਹੇ ਆ, ਫਿਸਲ ਵੀ ਰਹੇ ਆ ਵਿੱਚ। ਅੱਗੇ ਅਸੀਂ ਲਾਸਟ ਤੇ ਆ ਲਗਭਗ, ਸਾਰੀ ਟੀਮ ਲੰਘਾ ਕੇ ਫੇਰ ਜਾ ਰਹੇ ਹਾਂ ਅਸੀਂ। ਉਹ ਸਾਹਮਣੇ ਆ ਗਈ ਨਦੀ, ਰੂਪਨ ਨਦੀ। ਇੱਥੇ ਉਤਰਾਈ ਬਹੁਤ ਆਉਣੀ ਹੈ, ਖਤਰਨਾਕ ਕੰਮ ਪੂਰਾ, ਬਹੁਤ ਖਤਰਨਾਕ ਜਗ੍ਹਾ। ਹੇਠਾਂ ਦੇਖੋ ਗਲੇਸ਼ੀਅਰ ਚੋਂ ਨਦੀ ਨਿਕਲ ਰਹੀ ਹੈ ਤੇ ਬਹੁਤ ਫਿਸਲਣ ਵਾਲਾ ਰਾਹ ਗਾ ਇੱਥੇ ਲਗਾਤਾਰ। ਤਾਂ ਹੀ ਉੱਥੇ ਉਹ ਲੋਕਲ ਆ ਜਿਹੜੇ ਆਪਣੇ ਪੋਰਟਰ ਸੇਫਟੀ ਵਾਸਤੇ ਖੜੇ ਆ। ਉਹ ਫਿਸਲ ਗਿਆ ਤਾਂ ਸਿੱਧਾ ਨਦੀ ਵਿੱਚ ਜਾਣਾ ਬੰਦੇ ਨੇ, ਤਾਂ ਕਰਕੇ ਬਹੁਤ ਧਿਆਨ ਨਾਲ ਕ੍ਰੋਸ ਕਰਨਾ ਪੈਣਾ। ਇੰਨਾ ਕੁ ਸੌ ਕੁ ਮੀਟਰ ਦਾ ਇਹ ਪੈਚ। ਲਓ ਜੀ, ਤੁਰਦੇ ਤੁਰਦੇ ਆਪਾਂ ਅਗਲਾ ਗਲੇਸ਼ੀਅਰ ਪਾਰ ਕਰਨ ਲੱਗੇ ਹਾਂ ਹੁਣ। ਤੇ ਸਨੋ ਥੋੜ੍ਹੀ ਘੱਟ ਗਈ ਹੈ, ਦੇਖੋ ਖੁਰ ਗਈ ਨਾਲ ਦੀ ਨਾਲ। ਇਹ ਨੀਵਾਂ ਏਰੀਆ ਆ ਗਿਆ। ਉਹ ਡਿੱਗ ਪਿਆ ਕੰਧ, ਉਹ ਦੇਖੋ ਐਂ ਡਿੱਗਦੇ ਆ ਫਿਸਲ ਕੇ। ਉਹ ਸਾਹਮਣੇ ਲੱਗੇ ਪਏ ਆ ਇੰਡੀਆ ਹਾਈਕਸ ਦੇ ਟੈਂਟ। ਕੱਲ੍ਹ ਉੱਥੋਂ ਦੀ ਲੰਘੇ ਸੀ ਆਪਾਂ, ਵਾਹਵਾ ਫੁੱਲਾਂ ਦੀ ਘਾਟੀ 'ਚ ਵੀਡੀਓ ਵੂਡੀਓ ਬਣਾਈਆਂ ਸੀ। ਤੇ ਉਹ ਉੱਪਰੋਂ ਆਏ ਆਪਾਂ ਚੱਲ ਕੇ, ਆਹ ਨਦੀ ਸਮਾ ਗਈ ਵਿੱਚ ਗਲੇਸ਼ੀਅਰ ਦੇ। ਹੁਣ ਹੌਲੀ ਹੌਲੀ ਚੱਲਦੇ ਆਂ, ਵਾਹਵਾ ਤੰਗ ਕਰਨ ਵਾਲਾ ਗਾ ਜਗ੍ਹਾ, ਫਿਸਲਣ ਬਹੁਤ ਆ। ਬਰਫਾਂ ਵਾਲੇ ਏਰੀਏ 'ਚ ਨਿਕਲ ਆਏ ਆ ਬਾਹਰ, ਹੁਣ ਗਾਰਾ ਚਿੱਕੜ ਆਊਗਾ। ਆਹ ਨਾਲ ਨਾਲ ਰੂਪੇ ਨਦੀ ਸਾਹਮਣੇ, ਮੌਸਮ ਬੱਦਲਵਾਈ ਪੂਰੀ ਹੋ ਗਈ ਆ, ਸਾਫ਼ ਹੋਣ ਦਾ ਨਾਂ ਨਹੀਂ ਲੈ ਰਿਹਾ ਮੌਸਮ। ਤੇ ਇੱਧਰ ਇੰਡੀਆ ਹਾਈਕ ਵਾਲਿਆਂ ਦੇ, ਪਤਾ ਨਹੀਂ ਟਰੈਕ ਦਾ ਹਿਮਾਲਿਆ ਵਾਲੇ ਨੇ, ਤੇ ਉਹ ਰੈਸਟ ਕਰ ਰਹੀ ਇੱਕ ਟੀਮ। ਸਾਹਮਣੇ ਬੱਦਲਾਂ ਦੇ ਵਿੱਚੋਂ ਬਰਫੀਲੀਆਂ ਚੋਟੀਆਂ ਦਿਖ ਰਹੀਆਂ। ਤੇ ਅਸੀਂ ਅੱਜ ਜਾਖਾ ਲਾਉਣੇ ਆ, ਡੇਰੇ ਜਾ ਕੇ ਪਹੁੰਚਦੇ ਆ। ਚਾਲੀ ਕੁ ਪਰਸੈਂਟ ਕੱਢ ਲਈ ਵਾਟ, ਬਾਕੀ ਜਾ ਦੱਬਦੇ ਆ। ਹੁਣ ਅੱਗੇ ਪਹੁੰਚ ਕੇ ਜਾਖਾ ਕਰਾਂਗੇ ਰੈਸਟ। ਆਪਾਂ ਸਰੂਵਾਸ ਥਾਸ ਪਹੁੰਚ ਗਏ ਆ। ਵੈਸੇ ਪਹਿਲੀ ਸਟੇ ਆ ਜਿਹੜੀ ਇੱਥੇ ਹੁੰਦੀ ਆ, ਪਰ ਇਹਨਾਂ ਨੇ ਸਕਿੱਪ ਕਰਾਤੀ ਸੀ, ਕੰਪਨੀ ਵਾਲੇ ਲਾਲਚ ਕਰ ਜਾਂਦੇ ਆ ਸਾਲੇ। ਤੇ ਇਹ ਹੈਗੀ ਦਸ ਹਜ਼ਾਰ ਸੱਤ ਸੌ ਸੱਤਰ ਮੀਟਰ ਤੇ। ਇੱਥੇ ਗਾਂ ਕੈਂਪ ਸਾਈਟ ਹੈਗੀ ਟਰੈਕ ਅਪ ਇੰਡੀਆ ਵਾਲਿਆਂ ਦੀ। ਤੇ ਉਹ ਆਉਂਦੇ ਆ ਬੰਦੇ ਟਰੈਕ ਦਾ ਹਿਮਾਲਿਆ ਵਾਲੇ ਵੀ ਵਾਪਸੀ ਆ ਗਏ। ਪਹਿਲਾਂ ਸਾਨੂੰ ਲੱਗ ਰਿਹਾ ਸੀ ਪਤਾ ਨਹੀਂ ਕਿਤੇ ਦੂਜੇ ਪਾਰ ਨਾ ਲੰਘ ਜਾਣ, ਅਸੀਂ ਰਹਿ ਜਾਈਏ, ਪਰ ਹੁਣ ਦਿਲ ਜਾ ਖੜ ਗਿਆ ਵੀ ਟਰੈਕ ਦਾ ਹਿਮਾਲਿਆ ਵਾਲੇ ਵੀ ਆ ਗਏ।
ਪਾਰਲੇ ਜੀ ਗਲੂਕੋਜ਼, ਪਾਰਲੇ ਜੀ ਗਲੂਕੋਜ਼, ਸ਼ਕਤੀ ਦਾ ਸ਼ਕਤੀਵਰਧਕ।
ਸਹੀ ਹੈ।
ਫਿਰ ਵੀ ਜਿੰਨਾ ਕੁ ਕਰਿਆ ਬਹੁਤ ਸ਼ਾਨਦਾਰ।
ਇੱਧਰ ਟਰੈਕ ਦਾ ਹਿਮਾਲਿਆ ਵਾਲੀ ਟੀਮ ਇਹ ਵੀ ਵਾਪਸ ਜਾ ਰਿਹਾ। ਖੜ ਜਾਓ ਦੋ ਮਿੰਟ। ਉਹ ਆ ਗਿਆ ਸਾਹਮਣੇ ਢਾਬਾ ਸੋਹਣਾ ਜਿਹਾ, ਤੇ ਹੇਠਾਂ ਗਲੇਸ਼ੀਅਰ ਆ। ਗਲੇਸ਼ੀਅਰ ਨੂੰ ਪਾਰ ਕਰਾਂਗੇ ਆਪਾਂ ਉੱਤਰ ਕੇ, ਕਾਫੀ ਉਤਰਾਈ ਆ। ਇਹ ਜ਼ਿਆਦਾ ਫਿਸਲਣ ਵਾਲਾ ਨਹੀਂ ਹੈਗਾ ਕਿਉਂਕਿ ਇਹਦੇ ਵਿੱਚ ਕੱਖ ਕੰਡਾ ਫੂਸ ਪਰਾਲ ਬਹੁਤ ਹੈਗਾ, ਉਹਦੇ ਨਾਲ ਗ੍ਰਿਪ ਬਣ ਜਾਂਦੀ ਹੈ ਪੈਰਾਂ ਦੀ। ਰੂਪਿਨ ਘਾਟੀ ਬਹੁਤ ਸੋਹਣੀ ਲੱਗ ਰਹੀ ਹੈ। ਆਪਾਂ ਨੂੰ ਮੁੜਨਾ ਪੈ ਰਿਹਾ ਵਾਪਸ ਉਸੇ ਰਾਹ। ਚਿੱਕੜ ਬਣ ਗਿਆ ਮੀਂਹ ਨਾਲ। ਇਹ ਰੂਪਿਨ ਨਦੀ ਦੇ ਭਰਲਾ ਪੁਲ ਤੇ ਆ ਗਏ ਆਪਾਂ।
ਪਾਣੀ ਭਰ ਲਵਾਂ ਲੈ, ਬੋਤਲ ਕੱਢ ਆ, ਬੋਤਲ ਕੱਢ।
ਤੇ ਸਾਰੀ ਜਨਤਾ ਸਾਰੀ ਹੋ ਤੱਕ ਆਪਣੀ ਜਨਤਾ ਹੀ ਆ। ਇੱਧਰ ਰੂਪਿਨ ਨਦੀ ਇਹ ਪੁਲ ਕ੍ਰਾਸ ਕਰ ਦਿਆਂਗੇ, ਦੁਬਾਰਾ ਨੇੜੇ ਹੀ ਲੱਗ ਜੂ ਜਾਖਾ। ਲਾਸਟ ਔਖੀ ਚੜ੍ਹਾਈ ਸੀ ਇਹ, ਚੜ੍ਹ ਗਏ ਆਪਾਂ ਉਹ ਥੱਲੋਂ ਨਦੀ ਦੇ ਪੁਲ ਤੋਂ।
ਸਾਹਮਣੇ ਘਾਟੀ ਦਾ ਨਜ਼ਾਰਾ, ਮੌਸਮ ਥੋੜਾ ਠੀਕ ਲੱਗ ਰਿਹਾ ਹੁਣ। ਆਪਣੀ ਟੀਮ ਆ ਰਹੀ ਹੈ ਤਾਂ ਨੂੰ, ਗਾਰਾ ਚੱਕੜ ਮਾਰਦੀ ਹੋਈ। ਹੁਣ ਆਪਾਂ ਇੱਧਰ ਨੂੰ ਜਾਣਾ, ਇੱਧਰਲਾ ਪਾਸਾ ਹੁਣ ਸੌਖਾ ਆ ਗਿਆ। ਆਪਾਂ ਜਾਖਾ ਪਿੰਡ ਦੇ ਖੇਤਾਂ 'ਚ ਪਹੁੰਚ ਗਏ ਹਾਂ। ਇੱਧਰ ਜੌਂ ਦੇ ਖੇਤ ਆਹ ਬਹੁਤ ਸੋਹਣਾ ਝੌਂਪੜਾ ਜਿਹਾ ਬਣਿਆ ਹੋਇਆ। ਇੱਥੇ ਲਗਭਗ ਹਰ ਬੰਦਾ ਬੈਠ ਕੇ ਫੋਟੋ ਜ਼ਰੂਰ ਖਿਚਾਉਂਦਾ। ਉਹ ਦੋ ਬੈਗ ਪਏ ਆ ਹਲੇ ਵੀ, ਪਤਾ ਨੀ ਕਿੱਧਰ ਗਏ ਬੰਦੇ। ਲੈ ਵੀ ਨਿਆਈਆਂ 'ਚ ਪਹੁੰਚ ਗਏ ਆ ਜਾਖੇ ਦੀਆਂ। ਆਹ ਖੇਤ ਆ ਹਰੇ ਭਰੇ, ਹਲੇ ਲੈ ਲਾਣਗੇ ਮਹੀਨਾ ਮੈਨੂੰ ਲੱਗਦਾ ਨਾ ਬਈ
ਲੈ ਲੈਣਗੇ ਇਸ ਤਰ੍ਹਾਂ।
ਵਾਢੀ ਮਹੀਨੇ ਨੂੰ ਹੋਊ ਵਾਢੀ ਸ਼ੁਰੂ। ਇੱਧਰ ਆਪਣੇ ਚੋਬਰ ਜਾ ਰਿਹਾ, ਕਿਹੜੇ ਸੀ ਆਪਣੇ ਵਾਲੇ ਕੋ ਹੋਰ ਆ? ਠੀਕ ਆ, ਪਹੁੰਚਣ ਵਾਲੇ ਆ ਹੁਣ। ਉਹ ਸਾਹਮਣੇ ਗਰਾਊਂਡ ਦੇਖਣ ਲੱਗ ਗਿਆ ਜਾਖਾ ਦਾ। ਤੇ ਬਸ ਦਸ ਪੰਦਰਾਂ ਮਿੰਟਾਂ 'ਚ
ਆਹ ਕੱਲ ਪਹਾੜੀਆਂ ਤੇ ਜਮਾਂ ਬਰਫ਼ ਨਹੀਂ ਸੀ।
ਹੂੰ ਆ ਤਾਜੀ ਬਰਫ਼ਬਾਰੀ ਹੋਈ ਹੈ ਤੇ ਹੁਣ ਧੁੱਪ ਵੀ ਨਿਕਲ ਆਈ। ਕਿਸਮਤ ਸਾਡੇ ਤੇ ਮਿਹਰਬਾਨ ਨਹੀਂ ਹੈਗੀ ਸੀ, ਕਾਸ਼ ਸਵੇਰੇ ਨਿਕਲ ਆਉਂਦੀ ਧੁੱਪ ਤਾਂ ਰੂਪਨ ਪਾਸ ਵੱਲ ਵੱਧਦੇ ਹੋ ਜਾਂਦੇ ਅਸੀਂ। ਇਹ ਆ ਗਏ ਆ ਹੁਣ ਅਸੀਂ ਜਾਖਾ ਪਿੰਡ। ਕਿੱਧਰ ਨੂੰ ਗਏ ਬੰਦੇ, ਉੱਪਰ ਚੜ੍ਹ ਗਏ ਜਾਂ ਨੀਚੇ ਗਏ?
ਨੀਚੇ ਉਹ ਘੜੇ ਜਿਹਾ ਪਿਆ ਜਿਹੜਾ ਨਾ,
ਆ ਆ ਗਿਆ, ਠੀਕ ਆ, ਇੱਥੇ
ਲੱਕੜ ਦਾ ਘੜਾ ਜਿਹਾ ਪਿਆ ਜਿਹੜਾ, ਉਹ ਨਿਸ਼ਾਨੀ ਹੈ।
ਆ ਆ ਗਿਆ। ਡਿੱਗੀ ਲੱਕੜ ਦੀ ਬਣੀ ਹੋਈ,
ਭਾਂਡੇ ਧੋਂਦੇ ਆ।
ਭਾਂਡੇ ਭੁੰਡੇ ਤੋਂ ਪਸ਼ੂ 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 ਵੀ ਪਾਣੀ ਪੀਂਦੇ ਹੋਣੇ।
ਬਣਾਇਆ ਹੋਇਆ।
ਹਾਂ, ਸਾਂਝੀ ਟੂਟੀ ਹੈ ਇੱਥੇ।
ਵਾਟਰਪ੍ਰੂਫ ਹੈ ਪੇੜ।
ਹਾਂ,
ਚੀੜ ਔਰ ਦੀਵਾਰ ਵਾਟਰ।
ਹੋਮ ਸਟੇ ਉਹ ਆ ਗਈ ਸਾਡੀ ਉਹੀ ਪੁਰਾਣੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਰ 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 ਹਰ।
ਮਹਾਦੇਵ ਮਹਾਦੇਵ।